ਮੰਮੀ, ਆਹ ਸੂਟ ਵੇਖਿਓ ਕਿੰਨਾ ਸੋਹਣਾ ਮੈਨੂੰ ਵੀ ਲਿਆ।
ਨਹੀਂ ਬਥੇਰਾ ਸੋਹਣਾ ਨਾ ਤਾਂ ਆਇਆ ਕਰ ਮੈਨੂੰ।
ਕੀ ਹੋ ਗਿਆ ਬੀਬੀ, ਕਾਹਤੋਂ ਝਿੜਕੀ ਜਾਂਦੇ ਦੀਦੀ ਨੂੰ?
ਆ ਚੱਕ ਲਿਆ ਕਰ ਭਾਈ ਲੀੜਾ, ਐਵੇਂ ਤਾਂ ਮਾਰੀ ਜਾਂਦੀ ਹੈ ਮੈਨੂੰ। ਹਾਂ।
ਕਿਵੇਂ?
ਸੂਟ ਸੋਹਣਾ ਮਕਲਾਵੇ ਚੜਨਾ ਨੇ, ਸੂਟ ਸੋਹਣਾ ਪਾ ਕੇ ਦੇ।
ਬੀਬੀ,
ਕੀ ਹੈ ਜੱਸੇ ਪੁੱਤ?
ਮੈਨੂੰ ਦੋ ਸੌ ਰੁਪਿਆ ਦੇਈ, ਮੈਂ ਗੁਰਦੁਆਰੇ ਜਾਣਾ।
ਦੇ ਦਿੰਨੀ ਆ ਪੁੱਤ, ਲੈ।
ਬਾਈ, ਤੁਸੀਂ ਸੱਚੀ ਗੁਰਦੁਆਰੇ ਜਾਣਾ?
ਹੋਰ ਕੀ ਨਹੀਂ ਜਾਣਾ?
ਤੂੰ ਹਿੱਸਾ ਨਾ ਲਿਆ ਕਰ, ਉਹਦੇ ਜਾਣਾ ਹੀ ਹੋਊਗਾ ਗੁਰਦੁਆਰੇ ਜਵਾਕ ਨੇ ਜੇ ਆਂਦਾ ਜਦ।
ਬੀਬੀ ਨੂੰ ਹਟਾ ਲਾ।
ਤੇ ਦਸ ਰੁਪਏ ਤੇ ਮੱਥਾ ਟੇਕਣਾ, ਦੋ ਸੌ ਮੰਗਣ ਡਿਆ ਏ।
ਕੋਈ ਨਹੀਂ, ਫੇਰ ਕੀ ਹੋ ਗਿਆ, ਦੋ ਸੌ ਟੇਕ ਦੂਗਾ ਤਾਂ ਕਿੱਡੀ ਕੁ ਗੱਲ ਹੋਣ ਲੱਗੀ ਐ ਇੱਥੇ। ਹਾਂ।
ਤੂੰ ਹੀ ਸਿਰੇ ਚੜਾਏਂਗੀ ਇਹਨੂੰ।
ਬੀਬੀ ਦੇ ਸਰਾਣੇ ਬੈਠੀ ਰਹਿਣੀ ਆ।
ਨਹੀਂ ਜਾਂਦੀ ਸੀ ਜੀ, ਮੈਂ ਤਾਂ ਕਰਦੀ ਆ ਕੰਮ।
ਜਾਂਦੀ ਸੀ, ਜਾਂਦੀ ਸੀਗੀ ਕਿਤੇ ਜਾਉਣਾ ਚਾ।
ਹੁਣੇ ਆਈ।
ਭਾਬੀ, ਤੁਸੀਂ ਬਹਿ ਜਾਓ, ਐਵੇਂ ਰੋਲਾ ਪਾਈ ਜਾਂਦਾ ਵੀਰਾ ਤਾਂ।
ਨੀ ਤੂੰ ਮੈਥੋਂ ਚਪੇੜੇ ਨਾਲ ਨਹੀਂ ਖਾਲੀ, ਉੱਠ ਖੜਾ ਇੱਥੋਂ, ਬੋਲਿਆ ਕਰ, ਕੁੜ ਕੁੜ ਕੇ ਕੰਮ ਕਰ ਲਾ। ਬਗਾਨੇ ਘਰੇ ਜਾਣੇ ਕਿਵੇਂ ਦਖਲਅੰਦਾਜ਼ੀ ਕਰਨੀ ਸਾਡੇ ਕੰਮਾਂ 'ਚ। ਮੇਰਾ ਪੁੱਤ ਮੈਂ ਚੰਬਲੀ ਥੋੜੀ ਜੀ, ਮੈਂ ਦਸ ਦੇਵਾਂ, ਮੈਂ ਵੀਹ ਦੇਵਾਂ, ਮੇਰਾ ਮੁੰਡਾ, ਮੈਂ ਕੁਛ ਮਰਜ਼ੀ ਕਰਾਂ। ਤੂੰ ਤਾਂ ਪੱਥਰ ਆ ਪੱਥਰ। ਪੱਥਰ ਬੋਲਦੇ ਨਹੀਂ ਹੁੰਦੇ, ਸੁਣਦੇ ਹੁੰਦੇ ਆ ਕੱਲਾ। ਆਏ ਲੈ ਕੇ ਤੁਰੀ ਫਿਰ ਹੱਥ ਕੋ ਕਿੱਤਾ ਕਰ ਲਾ, ਕਿਉਂ ਮੇਰੀ ਜਾਨ ਦੁਸ਼ਮਣ ਬਣੀ ਐ?
ਹਾਏ ਮੈਂ ਮਰ ਜਾ, ਜਾਈ ਕਰਦੀ ਇਹ।
ਨਹੀਂ ਜੀ, ਮੈਂ ਤਾਂ ਸਬਜ਼ੀ ਪੁੱਛਣ ਆਈ ਸੀ ਮੰਮੀ ਨੂੰ ਕਾਹਦੀ ਬਣਾਉਣੀ ਆ।
ਚੱਲ ਜਾ, ਚਾਹ ਦੀ ਘੁੱਟ ਲਿਆ ਕੇ ਦੇ।
ਲਿਆ ਦਿੰਨੀ ਆ। ਮੰਮੀ, ਦੀਦੀ ਕਾਹਤੋਂ ਰੋਂਦੇ ਸੀਗੇ?
ਤੂੰ ਦੀਦੀ ਤੋਂ ਕੀ ਲੈਣਾ ਜਿਹੜਾ ਤੈਨੂੰ ਮੁੰਡੇ ਨੇ ਕੰਮ ਕਹਿਣਾ ਉਹ ਕਰ ਲਾ।
ਬਸ ਬਾਲੇ ਤੜਕਾ ਤੜਕੀ ਰੋਣਾ, ਬਾਲੇ ਤੜਕੇ ਤੜਕੀ ਰੋਣਾ, ਤੁਹਾਡਾ ਨੀ ਮੈਥੋਂ ਮੁੱਕਦਾ।
ਵੀਰੇ, ਕੀ ਗੱਲ ਹੋ ਗਈ? ਮੈਂ ਕਿਹਾ ਤੂੰ ਬੋਲੀ ਜਾਂਦੇ ਤੁਸੀਂ।
ਕੁਛ ਨਹੀਂ ਆਇਆ, ਰੋਣਾ ਪਾਇਆ ਕਿਵੇਂ ਤੜਕੋ ਤੜਕੀ। ਮੇਰੇ ਘਰ ਨੂੰ ਜਮਾ ਝਾੜ ਦੇਗੀ ਤੂੰ। ਬੀਬੀ ਨੂੰ ਵਿਆਹ ਕੇ ਪਰੇ ਕਰੋ।
ਕੀਤੀ ਐ ਤੇਰੇ ਤਾਏ ਨਾਲ ਗੱਲ ਕਰਦੇ ਤੇ ਹਿਸਾਬ ਇਹਦਾ ਤਾਂ।
ਹਾਂ।
ਆਹ ਵੇਖ ਜਿਵੇਂ ਪੈਰਾਂ 'ਚ ਜੂੜ ਪਾਇਆ ਮੈਂ ਤੁਰਦੀ ਐ।
ਕੀ ਹੋ ਗਿਆ?
ਚਾਹ ਮੰਗੀ ਸੀ ਤਾਂ ਪਾਣੀ ਨਹੀਂ ਮੰਗਿਆ ਸੀ ਮੈਂ।
ਬੋਲੀਆਂ ਬੋਲੀਆਂ ਤੈਨੂੰ ਯਾਲਵਾਂ ਦੀ ਕਿਉਂ ਆਣ ਪਈ ਤੇ ਆ ਮੰਗੀ ਆ, ਲਿਆ ਕੇ ਮੱਥੇ ਮਾਰਿਆ ਪਾਣੀ ਉਹਦੇ।
ਸੁਣਦਾ ਨਹੀਂ ਆ, ਮੈਂ ਤਾਂ ਨਹੀਂ ਜਾਣਾ ਖੇਤ, ਮੈਥੋਂ ਨਹੀਂ ਮੈਂ ਮੁੱਕੀਆਂ ਮਾਰਾਂ, ਮੁੱਕੀਆਂ ਮਾਰਾਂ ਦੇ।
ਤੈਨੂੰ ਮਾਰੇ ਦੇ ਮੋਰਾਂ 'ਚ ਲੋਟ ਹੀ ਫੇਰ ਆਊਗੀ।
ਵੀਰੇ, ਕਿਉਂ ਮਾਰਦਾ?
ਸੁਣਿਆ ਨਹੀਂ
ਇਹਦੇ ਵੀ ਠੋਕ, ਇਹਦੇ ਵੀ।
ਹਾਂ।
ਬੀਬੀ, ਸੁਣਿਆ ਨਹੀਂ। ਮੈਂ ਲਿਆ ਦਿੰਨੀ ਚਾਹ, ਲਿਆ ਦਿੰਨੀ ਆ।
ਬੋਲੀ ਆ ਤੂੰ, ਸੁਣਿਆ ਨਹੀਂ ਤੈਨੂੰ? ਉਹ ਜਵਾਕ ਨੂੰ ਭੁੱਖਾ ਗਿਆ।
ਬਹਿ ਜਾਓ ਇੱਥੇ, ਮੈਂ ਲਿਆ ਦਿੰਨੀ ਆ ਚਾਹ, ਬਹਿ ਜਾਓ, ਲਿਆ ਦਿੰਨੀ ਆ।
ਹੁਣ ਮਗਰ ਆਵਾਜ਼ਾਂ ਨਾ ਮਾਰਨ ਨੂੰ ਜਾਂਦੀ ਰਹਿ ਇੱਥੋਂ। ਉਹ ਗਿਆ ਜਵਾਕ ਭੁੱਖਾ ਖੇਤ। ਖਾ ਲਓ ਤੇ ਪੀ ਲਓ ਤੁਸੀਂ, ਬਹਿ ਜਾਓ ਅੰਦਰ, ਪ੍ਰਧਾਨਾ ਬਣ ਕੇ ਪਾ ਲਓ ਬੱਬਰ ਚ ਆਪਦੇ। ਜਵਾਕ ਦਾ ਕੀ ਆ? ਤੂੰ ਜਾਣੀ ਆ ਇੱਥੋਂ ਮੇਰੇ ਕੋਲੋਂ ਕਿ ਨਹੀਂ ਆਂਦੀ? ਖੜੀ ਹੋ, ਕਰ ਕਿੱਤਾ ਕੋਈ। ਲਹੂ ਪੀਤੇ ਇਹਨਾਂ ਨੇ ਤਾਂ ਜਵਾਕ ਕਲੈਣੀਆਂ ਨੇ।
ਬੀਬੀ, ਇੰਨਾ ਕੁ ਲਸਣ ਛਿੱਲਣਾ ਸਾਗ ਵਾਸਤੇ?
ਐਨਾ ਤੇਰੀ ਮਾਂ ਕੱਟਾ ਸੁੱਟ ਕੇ ਗਈ ਸੀ, ਇੱਕ ਗੰਢੀ ਪਾਲਾ।
ਠੀਕ ਆ।
ਲੈ ਆਈ ਕੌਲਾ ਭਰ ਕੇ ਇੱਥੇ, ਇਹ ਪੇਕਿਆਂ ਤੋਂ ਆਉਂਦਾ ਹੁੰਦਾ ਇਹਦੇ ਸਮਾਨ।
ਬੀਬੀ, ਕਿਉਂ ਭਾਬੀ ਨੂੰ ਸਾਰਾ ਦਿਨ ਐਂ ਲੱਗੀ ਰਹਿੰਦੀ ਆ?
ਤੂੰ ਮੈਥੇ ਚਪੇੜੇ ਖਾਣੇ ਬੋਲੂੰਗੀ, ਤੂੰ ਕੀ ਲੈਣਾ ਹੁਣ?
ਭੁੱਲੀ ਜਾਂਦੇ ਸੀਗੇ।
ਤੂੰ ਮੈਂ ਕੀ ਸੇਬ ਖਾਣਾ?
ਨਹੀਂ, ਨਾ ਭਾਬੀ ਨੂੰ ਇੰਨਾ ਨਾ ਬੋਲਿਆ ਕਰੋ।
ਮੈਂ ਨੀ, ਤੂੰ ਜਾਂਦੀ ਰਹੀ, ਜੁੱਤੀਆਂ ਖਾ ਕੇ ਜਾਏਂਗੀ।
ਤੁਸੀਂ ਵੀਰੇ ਨੂੰ ਹੀ ਪਿਆਰ ਕਰਦੇ ਆ।
ਉਰੇ ਕਰਾ ਤੇਰਾ ਪਿਆਰ, ਜਾਣੀ ਕਿ ਨਹੀਂ ਮਾਂਦਰੀ ਜੀ।
ਵੀਰੇ ਨੂੰ ਪਿਆਰ ਕਰਦੀ।
ਰੋਲਾ ਪੱਲੀ ਲਿਆ ਇੱਥੋਂ। ਤਾਂ ਪੁੱਠੇ ਪੈਰਾਂ ਵਾਲੀ ਧਰੀ ਪਈ ਸੀ ਪੱਥਰ। ਲਾਉਣੀ ਤੈਨੂੰ ਮਗਰੋਂ, ਤੈਨੂੰ ਕਰਦੀ ਤੇਰੇ ਤਾਏ ਵਰਗਿਆਂ ਨਾਲ ਗੱਲ। ਗਾਤਾ ਨਹੀਂ ਧਰੀਆਂ ਪਈਆਂ ਸੀ ਮੇਰੇ ਘਰ ਵਿੱਚ।
ਬੀ-
ਧੁੱਪ ਲਵਾਉਣੀ ਪਊਗੀ, ਐਂ ਢੱਕ ਦਿੰਨੀ ਆ।
ਬੀਬੀ,
ਮੈਂ ਕੀ ਆ ਪੁੱਤ ਜੱਸਿਆ?
ਮੈਨੂੰ ਨਾ ਤਾਏ ਦਾ ਫੋਨ ਆਇਆ ਸੀਗਾ ਤੇ ਉਹ ਕਹਿੰਦਾ ਰਿਸ਼ਤੇ ਵਾਲੇ ਆਉਂਦੇ ਆ।
ਹਾਂ,
ਮੈਂ ਕਿਹਾ ਅਸੀਂ ਇੱਥੇ ਸੱਦ ਕੇ ਕੀ ਕਰਨੇ ਆ?
ਇੱਥੇ ਕੀ ਵੇੜ ਪਾਉਣੀ ਉਹਨਾਂ ਦੀ?
ਹਾਂ, ਤੇ ਚਾਹੇ ਇੱਕ ਜਾਣੀ ਤੂੰ ਜਾ ਵੜਾ ਤੇ ਚਾਹੇ ਇਹਨੂੰ ਭੇਜ ਦੇ ਤੇ ਕੁੜੀ ਨੂੰ ਤੋਰਿਆ ਉਹ।
ਹਾਂ, ਇਹਦੇ ਇਹਨੂੰ ਇਹਨੂੰ ਕੀ ਪਤਾ, ਮੈਂ ਜਾ ਕੇ ਤੇ ਪਰ ਨਵੇੜਾ ਕਰਾਂਗੀ ਉਹਦਾ।
ਤੇ ਹੋਰ
ਤੇ ਤੂੰ ਤਾਂ ਜਾਣਾ ਪਊ ਲੋਕਾਂ ਲੱਜੋ ਤਾਂ।
ਕਿਹਦਾ ਨਵੇੜਾ?
ਮੈਂ ਜਾ ਕੇ ਕੀ ਕਰਨਾ? ਮੇਰੇ ਤੇ ਤਾਂ ਉਹ ਪਹਿਲੇ ਦਿਨ ਨਹੀਂ ਖੁਸ਼ ਸੀ, ਆਪਾਂ ਤਾਂ ਨਹੀਂ ਬਈ ਬੀਬੀ ਜਾਂਦੇ ਨਾ।
ਮੰਮੀ, ਕਿਹਦਾ ਨਵੇੜਾ ਕਰਾਉਣਾ?
ਆ ਵੱਡੀ ਦਾ ਵਿਆਹ, ਆਵਣ ਦਾ ਵਿਆਹ ਕਰਨਾ, ਹੋਰ ਨਵੇੜਾ ਕਰਨਾ।
ਹਾਏ, ਐਂ ਤਾਂ ਨਾ ਕਹੋ ਨਵੇੜਾ, ਆਪਣੀ
ਤੈਨੂੰ
ਮਾਂ ਦਾ
ਧੀ ਆ।
ਮੈਂ ਦੱਸਾਂ,
ਫੜ ਲੈ ਮੈਨੂੰ, ਚੰਬਲੀ ਜਾਂਦੇ ਇਹ।
ਤੇਰਾ ਵੀ ਕਿਸੇ ਨੇ ਬੜਾ ਕੀਤਾ ਹੀ ਐ।
ਹਾਏ, ਐਂ ਨਾ ਕਹੋ।
ਐਡਾ ਸੋਹਣਾ ਮੇਰਾ ਪੁੱਤ ਸੀ, ਬੰਨ ਤਾਂ ਤੰਦੂਰ ਜਿਹਾ ਮੇਰੇ ਜਵਾਕ ਦੇ।
ਮੰਮੀ, ਰੱਬ ਤੋਂ ਡਰੋ।
ਡਰੀਏ ਰੱਬ ਤੋਂ।
ਧੀਆਂ ਨੂੰ ਐ ਨਹੀਂ ਕਹੀਦਾ ਹੁੰਦਾ।
ਤੂੰ ਜਾ ਵੜਾ ਕੰਮ ਕਰ ਲੈ, ਮੈਂ ਗਿੱਚੀ ਚ ਠੋਕੂ।
ਹਾਂ, ਹਿੱਸੇ ਲੈਣ ਆਉਂਦੀ, ਹਿੱਸੇ ਲੈਣ ਆਉਂਦੀ ਆ। ਨਹੀਂ ਵੀਹ ਵਾਰੀ ਕਿਹਾ ਭਾਈ ਵੀ ਸਾਡੇ ਚ ਹਿੱਸਾ ਨਾ ਲਿਆ ਕਰ ਮਾਂ ਪੁੱਤਾਂ ਚ।
ਹਾਂ।
ਚੱਲ ਵੇ ਪੁੱਤ ਜੱਸਿਆ, ਕੋਈ ਕਿੱਤਾ ਕਰ ਲਾ ਤੂੰ ਵੀ। ਪੁੱਤ ਜੱਸਿਆ, ਮੈਂ ਇੱਕ ਅੱਧਾ ਸੂਟ ਬਣਾ ਲਿਆ ਮੈਂ ਮੰਡੀ ਉੱਥੋਂ ਦੁਕਾਨ ਤੋਂ ਪਿੰਡੋਂ।
ਹਾਏ ਬੇਬੇ, ਤੂੰ ਕਿਉਂ ਖਰਚਾ ਕਰਦੀ ਹੁੰਦੀ ਐ? ਇੱਕ ਅੱਧੇ ਸੂਟ ਨੂੰ ਰਹਿਣ ਦੇ, ਤੂੰ ਰਹਿਣ ਦੇ।
ਨੱਕ ਦਾ ਵੱਢਣਾ ਪਊ ਲੋਕਾਂ ਲੱਜੋਂ, ਲੋਕ ਕੀ ਕਹਿਣਗੇ?
ਕੱਲੀ ਜਾਵੜੀ, ਮੇਰੇ ਤੇ ਆਸਾਂ ਰੱਖਿਆ ਪਤਾ ਨਹੀਂ ਬਈ ਜਾਣਾ।
ਮੈਂ ਤਾਂ ਤੜਕੇ ਗੁਰਦੁਆਰੇ ਉੱਥੇ ਪਾਠੀ ਜਦੋਂ ਅਰਦਾਸ ਕਰਦਾ ਨਾ ਪਹਿਲੀ, ਤੇ ਉਹਨਾਂ ਨੂੰ ਕਹੂੰਗੀ ਭਾਈ ਆ ਜਦੋਂ ਉੱਥੇ ਲਾਵਾਂ ਲੈ ਕੇ ਤੇ ਤੋਰ ਦਿਆਂਗੇ।
ਆਹੋ।
ਤੇ ਮੈਂ ਇਹਦੇ ਤੇ ਇੱਕ ਅੱਧਾ ਸੂਟ ਫੜ ਲਿਆਵਾਂ ਉੱਥੋਂ ਮੈਂ ਦੁਕਾਨ ਤੋਂ।
ਬਸ ਆਪਾਂ ਕੀ ਲੈਣਾ ਇਹਦੇ ਤੋਂ? ਦੋ ਕੁ ਸਾਲ ਲਿਆਈ ਫਿਰ।
ਲਿਆ ਹੋਰ ਮਕਰੋੜ ਵਾਲਾ ਲਿਆ ਕੇ ਦੇਣਾ ਜੇ ਕੋਈ ਨਹੀਂ, ਦੋ ਸੌ ਵਾਲਾ ਹੀ ਲਿਆ ਕੇ ਦੇਵਾਂਗੀ, ਜ਼ਿਆਦਾ ਮਹਿੰਗਾ ਨਹੀਂ ਲਿਆ ਕੇ ਦਿੰਦੀ। ਪੱਥਰ ਤੋਂ ਕੀ ਕਰਾਉਣਾ, ਪੱਥਰ ਦੇ ਵੀ ਕਦੇ ਕਿਸੇ ਨੇ ਲੀੜੇ ਪਾਏ ਆ ਮਹਿੰਗੇ? ਆਪੇ ਬਣਾ ਕੇ ਦੇਣਗੇ ਜਿਹੜੇ ਲੈ ਕੇ ਗਏ।
ਦੇਖੀ ਲੈ, ਆਂਦੀ ਮੈਂ ਝੋਨਾ ਪਾਉਣੀ ਆ ਗੱਟੇ 'ਚ। ਪਤਾ ਹੀ ਸੀ ਕਿਹੜਾ ਝੋਨਾ ਪਾਉਣਾ। ਕੀ ਹੋ ਗਿਆ ਅਮਨ, ਐ ਬੈਠੀਆਂ?
ਕੁਛ ਨਹੀਂ, ਵੈਸੇ ਵੇਖ ਭਾਬੀ, ਤੂੰ ਕਿਆ ਉਧਰੋਂ ਕੀ ਕਰਦੀ ਆਈ?
ਮੈਂ ਤਾਂ ਝੋਨਾ ਵੇਂਦੀ ਸੀਗੀ, ਮੰਮੀ ਬੈਠੀ ਸੀਗੀ ਇੱਥੇ।
ਹਾਂ।
ਕਹਿੰਦੀ ਮੈਂ ਝੋਨਾ ਪਾਉਣੀ ਆ ਗੱਟਿਆਂ 'ਚ, ਤੇ ਪਾ ਕੇ ਤਾਂ ਗਏ ਨਹੀਂ, ਪਤਾ ਨਹੀਂ ਕਿੱਧਰ ਗਏ ਆ।
ਅੱਛਾ, ਇੱਥੇ ਕਿਸੇ ਦੇ ਘਰੇ ਗਈ ਹੋਣੀ ਆ, ਕਿਸੇ ਦੇ ਘਰੇ ਗਏ ਹੋਣੇ ਆ ਇੱਥੇ।
ਮੈਂ ਤਾਂ ਅੱਗੇ ਹੀ ਸੋਚੀ ਜਾਂਦੀ ਸੀ ਅੱਜ ਮੰਮੀ ਕਿਵੇਂ ਬਹਿ ਗਈ ਹੈ। ਤੈਨੂੰ ਇੱਕ ਗੱਲ ਦਾ ਪਤਾ?
ਨਾ ਭਾਬੀ, ਮੈਨੂੰ ਤਾਂ ਨਹੀਂ ਕਿਸੇ ਗੱਲ ਦਾ ਪਤਾ।
ਸੱਚੀ ਨਹੀਂ ਪਤਾ?
ਨਾ।
ਚੱਲ ਮੈਂ ਫੇਰ ਦੱਸੂਗੀ ਤੈਨੂੰ।
ਕੀ ਗੱਲ ਆ ਭਾਬੀ?
ਨਹੀਂ, ਕੋਈ ਨਹੀਂ, ਫੇਰ ਦੱਸੂਗੀ ਮੈਂ।
ਦੱਸ ਦੇ, ਤੂੰ ਤਾਂ ਭਾਬੀ ਐ, ਵੇਖ ਲੈ ਤੂੰ ਵੀ ਮੈਨੂੰ ਇੱਕ ਮੇਰਾ ਸਾਥ ਦਿੰਨੀ ਆ।
ਤੇਰਾ ਵੀਰਾ ਨਾ ਆ ਜੇ, ਮੈਨੂੰ ਡਰ ਲੱਗਦਾ ਉਹ ਤੋਂ।
ਵੀਰਾ ਨਹੀਂ ਆਉਂਦਾ, ਤੂੰ ਮੈਨੂੰ ਦੱਸ ਦੇ, ਭਾਬੀ ਬਣ ਕੇ ਦੱਸ ਦੇ। ਹਮ।
ਇੱਥੇ ਹੀ ਫਿਰਦਾ ਅਮਨ ਤੇਰਾ ਵੀਰਾ, ਮੈਨੂੰ ਡਰ ਲੱਗਦਾ ਉਹਨਾਂ ਤੋਂ ਮੁੜ ਕੇ।
ਹਾਏ ਭਾਬੀ, ਤੂੰ ਵੀ ਨਹੀਂ ਮੈਨੂੰ ਦੱਸਦੀ ਕੋਈ ਗੱਲ।
ਨਹੀਂ ਅਮਨ, ਤਾਂ ਫੇਰ ਤਾਂ ਮੈਂ ਤੈਨੂੰ ਦੱਸ ਦਿੰਨੀ ਆ, ਪਰ ਆ ਵੀ ਨਾ ਜਾਣ, ਮੈਨੂੰ ਡਰ ਲੱਗਦਾ।
ਹਾਂ, ਦੱਸ ਦੇ ਭਾਬੀ।
ਉਹਦਾ ਤੇਰਾ ਨਵੇੜਾ ਕਰਨ ਨੂੰ ਫਿਰਦੇ ਆ।
ਹਾਏ, ਕਿਵੇਂ ਨਿਬੇੜਾ ਕਰਨਾ?
ਡਰ ਨਾ ਤੂੰ, ਇੱਥੋਂ ਨਾਲੋਂ ਤਾਂ ਸੌਖੀ ਰਵੇਂਗੀ ਅਮਨ ਤੂੰ।
ਹਾਏ, ਕਿਵੇਂ ਕਰ?
ਅਮਨ, ਡਰ ਨਾ ਤੂੰ। ਤੇ ਮੰਮੀ ਤਾਂ ਨਾ ਕਹਿੰਦੇ ਸੀਗੇ ਵੀ ਅਮਨ ਦਾ ਨਾ ਕੱਲ ਸਗਨ ਵੀ ਪਾ ਕੇ ਤੇ ਨਾਲ ਦੀ ਨਾਲ ਚੁੰਨੀ ਚੜਾਵਾ ਕਰਕੇ ਵਿਆਹ ਕਰਕੇ ਤੋਰ ਦੇਣਾ।
ਹਾਏ ਭਾਬੀ, ਸੱਚੀ?
ਹਾਂ।
ਪੱਲੀ ਲੈ ਲਓ, ਪੱਲੀ ਲੈ ਲਓ, ਮਰੋ ਤੁਸੀਂ।
ਕੀ ਹੋ ਗਿਆ ਬੀਬੀ?
ਨਹੀਂ, ਤੂੰ ਤੂੰ ਕਿਵੇਂ ਦੱਸਦੀ ਗੱਲਾਂ ਨੂੰ ਸਾਡੇ ਘਰ ਦੀਆਂ?
ਨਹੀਂ, ਨਹੀਂ ਦੱਸਦੀ ਮੈਂ, ਨਹੀਂ
ਅਸੀਂ ਕੁਛ ਮਰਜ਼ੀ ਕਰਕੇ
ਆ ਬੀਬੀ, ਕੀ ਹੋ ਗਿਆ?
ਦੱਸਦੀ।
ਆ ਇਹਨੂੰ ਹਟਾਲਾ, ਕੁੜੀ ਵੇਖ ਲਾ, ਪੁੱਠੇ ਕਿ ਉਹਨੂੰ ਦੱਸੀ ਜਾਂਦੀ ਸਾਰਾ ਕੁਛ।
ਨਹੀਂ ਜੀ, ਮੈਂ ਨਹੀਂ ਦੱਸਿਆ, ਸੱਚੀ ਨਹੀਂ ਦੱਸਿਆ ਮੈਂ।
ਪਰੇ ਜਾ ਬੇਟਾ।
ਇਹਨੂੰ ਤਾਂ ਤੜਕੇ ਨਾ ਮੈਂ ਪਾਠੀ ਨੂੰ ਕਹਿ ਕੇ ਤੜਕੇ ਅਰਦਾਸ ਕਰਾਊ
ਸਮਝ ਨਹੀਂ ਤੈਨੂੰ, ਸਮਝ ਨਹੀਂ ਆਉਂਦੀ ਤੈਨੂੰ,
ਨਹੀਂ, ਗਲਤੀ
ਇਹਦੀ ਤਾਂ।
ਸਮਝ ਨਹੀਂ ਆਉਂਦੀ ਤੈਨੂੰ?
ਚੱਲ
ਗਲਤੀ ਹੋ ਗਈ, ਮੈਂ ਇਸ ਤੋਂ ਬਾਅਦ ਨਹੀਂ ਕਦੇ ਵੀ ਦੱਸਦੀ, ਨਹੀਂ ਦੱਸਦੀ ਮੈਂ ਕਦੇ ਵੀ।
ਗਲਤੀ ਹੋ ਗਈ ਤੈਨੂੰ।
ਇਹ- ਇਹਦੇ ਤਾਂ ਹੂਰੇ ਮਾਰੇ ਤੇ ਹੂਰੇ ਫੇਰ ਲੋਟ ਆਊਗੀ।
ਨਹੀਂ, ਮੈਂ ਸੱਚੀ ਨਹੀਂ ਦੱਸਿਆ ਕਰਨਾ ਅੱਗੇ ਤੋਂ।
ਦੱਸਿਆ ਨਹੀਂ ਕਰਨਾ ਤੂੰ ਸਾਦਾ ਕੱਢੀ।
ਨਹੀਂ, ਸੱਚੀ ਨਹੀਂ ਦੱਸਦੀ।
ਤੂੰ ਪ੍ਰਧਾਨ ਹੈ ਸਾਡੇ ਘਰ ਦੀ।
ਜਾਂਦੀ ਨਾ ਇੱਥੋਂ।
ਰੋਂਦੀਆਂ ਲੈ ਰੋਈ ਜਾਂਦੀਆਂ ਖੜੀਆਂ, ਹੱਦ ਨਹੀਂ ਹੋਈ ਪਈ।
ਕੰਮ ਹੀ ਇੱਕ ਬੀਬੀ ਆ ਕੀਤਾ ਹੀ ਇੱਕ ਇਹਨਾਂ ਦਾ।
ਨਵੇੜਾ ਤੇ ਕਰਨਾ ਹੀ ਆ।
ਹਾਂ।
ਭਾਬੀ, ਕੀ ਹੋ ਗਿਆ? ਕਾਹਤੋਂ ਰੋਨੀ ਆ? ਤੂੰ ਤਾਂ ਆਪ ਫਸ ਗਈ। ਹਾਏ, ਮੈਨੂੰ ਨਹੀਂ ਪਤਾ ਸੀ ਇਹ ਮੰਮੀ ਘਰੇ ਫਿਰਦੀ ਆ, ਮੈਂ ਤੇਰੇ ਤੋਂ ਨਾ ਹੀ ਪੁੱਛਦੀ।
ਚੱਲ ਕੋਈ ਨਹੀਂ ਅਮਨ, ਤੇਰੀ ਤਾਂ ਕੀ ਗਲਤੀ, ਮੇਰੀ ਆਪਦੀ ਕਿਸਮਤ ਮਾੜੀ ਆ।
ਹਾਏ ਭਾਬੀ,
ਅਮਨ, ਤੂੰ ਕਾਹਤੋਂ ਮਾਯੂਸ ਹੁੰਨੀ ਆ? ਮੇਰੀ ਕਿਸਮਤ ਹੀ ਐਵੇਂ ਦੀ ਆ।
ਹਾਏ ਭਾਬੀ, ਮੇਰੀ ਤਾਂ ਆਪ ਇਸ ਘਰੇ ਐਵੇਂ ਦੀ ਕਿਸਮਤ ਹੀ ਆ। ਮੈਨੂੰ ਤਾਂ ਆਪ ਪੱਥਰ ਕਹਿ ਕਹਿ ਕੇ ਮੈਂ ਤਾਂ ਅੱਕੀ ਪਈ ਆ।
ਚੱਲ ਕੋਈ ਨਹੀਂ, ਤੂੰ ਨਾ ਮਨ ਖਰਾਬ ਕਰ। ਇੱਕ ਗੱਲ ਦੱਸਾਂ ਤੈਨੂੰ, ਮੰਮੀ ਆਂਦੀ ਸੀ ਸਾਢੇ ਛੇ ਵਜੇ ਹੀ ਆਨੰਦ ਦੇ ਦੇਣੇ ਅਸੀਂ।
ਹਾਏ ਨੀ ਭਾਬੀ, ਐਡੀ ਕਾਹਦੀ ਕਾਹਲੀ ਸੀ ਮੰਮੀ ਨੂੰ? ਭਾਬੀ, ਐਡੀ ਕਾਹਦੀ ਕਾਹਲੀ ਸੀ ਮੰਮੀ ਨੂੰ ਇੰਨੀ ਛੇਤੀ?
ਕੀ ਕਰਾਂ ਅਮਨ, ਜੇ ਮੇਰੇ ਵਾਸਤੇ ਗੱਲ ਹੁੰਦੀ ਤਾਂ ਮੈਂ ਮੰਮੀ ਨੂੰ ਕਹਿ ਦਿੰਦੀ।
ਹਾਏ, ਨੌ ਦਸ ਤਾਂ ਵੱਜ, ਕੋਈ ਰਿਸ਼ਤੇਦਾਰ ਨਹੀਂ ਕਿਹਾ?
ਕਿਸੇ ਨੂੰ ਵੀ ਨਹੀਂ ਸੱਦਿਆ।
ਹਾਏ, ਜਿੱਥੇ ਮੈਂ ਜਾਊਂਗੀ ਕੀ ਪਤਾ ਮੈਨੂੰ ਉਹ ਵੀ ਨਾ ਤੰਗ ਕਰਨ ਕਹਿਣ ਤੇਰੀ ਮਾਂ ਨੇ ਤਾਂ ਸਵੇਰੇ ਤੈਨੂੰ ਘਰੋਂ ਕੱਢਤਾ ਸੀ।
ਮੈਂ ਨਾ ਰੱਬ ਤੋਂ ਹੀ ਅਰਦਾਸ ਕਰਦੀ ਹਾਂ, ਤੂੰ ਜਿੱਥੇ ਵੀ ਜਾਵੇਂ ਹਮੇਸ਼ਾ ਖੁਸ਼ ਹੀ ਰਵੇਂ। ਚੱਲ ਕੋਈ ਨਾ ਅਮਨ, ਆਏ ਚਲੇ ਗਏ।
ਹਾਏ ਭਾਬੀ, ਆਪਾਂ ਅੱਜ ਕੀ ਆ ਤੇ ਇੱਕ ਦੁਨੀਆ।
ਕੋਈ ਨਹੀਂ, ਚੁੱਪ ਕਰ ਜਾ, ਆਏ ਚਲੇ ਗਏ।